ਆ ਸਾਰੀ ਜਗ੍ਹਾ ਨਵੀਂ ਬਣਾਈ ਹੈਗੀ, ਬਹੁਤ ਸੋਹਣਾ ਬਣਾਇਆ ਹੋਇਆ। ਇਕੱਠ ਕਾਫੀ ਜ਼ਿਆਦਾ ਅੱਜ, ਦਸਵੀਂ ਕਰਕੇ ਬਹੁਤ। ਉੱਤੋਂ ਦੀ ਨਾ ਛੱਡਦੀ ਉਹਨੂੰ ਘੁਮਾ ਕੇ ਕਿਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਅੱਜ ਚੱਲੇ ਹਾਂ ਤਾਜੋਂ, ਦਸਵੀਂ ਸੀ ਅੱਜ, ਤੇ Gurdwara sahib ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਵੀਡੀਓ ਨਾਲ ਬਣੇ ਰਹੋ। ਲਓ ਬਈ, ਪਹੁੰਚ ਗਿਆ ਸੀ ਡੇਰਾ ਬਾਬਾ ਪੰਜਾਬ ਸਿੰਘ ਦੇ, ਤੇ ਇਹ ਡੇਰਾ ਬਰਨਾਲੇ ਜ਼ਿਲ੍ਹੇ ਦੇ ਪਿੰਡ ਤਾਜੋਕੇ ਵਿੱਚ ਹੈਗਾ, ਤੇ ਤੁਸੀਂ ਵੀ ਇੱਕ ਵਾਰੀ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਨਾ। ਡੇਰਾ ਬਾਬਾ ਪੰਜਾਬ ਸਿੰਘ ਤਾਜੋਕੇ, ਆ ਸਾਰੀ ਜਗ੍ਹਾ ਨਵੀਂ ਬਣਾਈ ਹੈਗੀ, ਬਹੁਤ ਸੋਹਣਾ ਬਣਾਇਆ ਹੋਇਆ। ਇੱਧਰ ਲੰਗਰ ਹਾਲ ਆ ਗਿਆ। ਇਕੱਠ ਕਾਫੀ ਜ਼ਿਆਦਾ ਅੱਜ, ਦਸਵੀਂ ਕਰਕੇ ਬਹੁਤ ਜ਼ਿਆਦਾ ਇਕੱਠ ਹੈ। ਹੈਂ। ਇਹ ਵਾਲਾ ਦਰਖਤ ਕਾਫੀ ਜ਼ਿਆਦਾ ਪੁਰਾਣਾ ਹੈਗਾ ਤੇ ਕਾਫੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ ਇਹ ਆ, ਤੁਸੀਂ ਵੇਖ ਹੀ ਸਕਦੇ ਹੋ। ਇਹ ਵਾਲੀ ਸਾਈਡ ਤੇ ਆ ਗਿਆ ਲੰਗਰ ਹਾਲ, ਤੇ ਇਹ ਸਾਰਾ ਲੰਗਰ ਹਾਲ ਨਵਾਂ ਬਣਾਇਆ ਗਿਆ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਲਿਖਿਆ ਹੋਇਆ ਹੈ ਵੀ ਇਹਦੇ ਵਿੱਚ ਕਿਹਦੀ ਕਿਹਦੀ ਬਾਣੀ ਦਰਜ ਹੈ। ਇੱਥੇ ਅੱਜ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ। ਮੈਂ ਤਾਂ ਇੰਨੀਆਂ ਦੁਕਾਨਾਂ ਇੱਥੇ ਅੱਜ ਪਹਿਲੀ ਵਾਰ ਦੇਖੀਆਂ ਨੇ। ਉੱਤੋਂ ਦੀ ਨਾ ਛੱਡਦੀ ਉਹਨੂੰ ਘੁਮਾ ਕੇ ਕਿਤੇ। ਕੀ ਕਹਿੰਦਾ ਬਾਬਾ?
ਗਾਵਨ ਤੁਧਨੋ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਪਾਠ ਪੜਦਾ ਨਾ ਬਾਬਾ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ।
ਸਤੀ ਸੰਤੋਖੀ।
ਲੋ ਵੀ ਆਹ ਪਿੱਛੇ ਲਾ ਦਾਨੇ ਹੈਗੇ, ਅੱਗੇ ਤਾਂ ਫਿਰ ਥਾਂ ਹੈ ਨਹੀਂ ਸੀਗੀ, ਮੈਂ ਕਿਹਾ ਚਲੋ ਉਰੇ ਲਾ ਦਾਨੇ ਔਰ ਇਹ ਵੀ ਸੋਹਣਾ ਲੱਗੂ ਉਰੇ,
ਪਾਪਾ ਦੋ ਲਾਏਗਾ।
ਹੋਰ ਸੋਹਣਾ ਲੱਗੂ ਉਰੇ। ਆ ਵਿਚਾਲੇ ਜੇ ਆ ਗਿਆ, ਉਹ ਤਾਂ ਅੱਗੇ ਵੀ ਸੋਹਣਾ ਲੱਗਦਾ। ਆ ਮੂਹਰੇ ਦੀਪ ਸਿੱਧੂ ਵਾਲੀ ਫੋਟੋ ਲਾਤੀ, ਦੀਪ ਸਿੱਧੂ ਸਾਡਾ ਬਾਈ। ਤੇ ਇੱਕ ਮੈਂ ਦੀਪ ਸਿੱਧੂ ਬਾਈ ਦੇ ਗਾਣਾ ਵੀ ਲਿਖਿਆ ਸੀਗਾ, ਜੇ ਤੱਕ ਨਹੀਂ ਸੁਣਿਆ ਤੁਸੀਂ ਤਾਂ ਆਪਣੇ ਵੀਡੀਓ 'ਚ ਸੁਣ ਸਕਦੇ ਹੋ, ਜਾਂ ਮੈਂ ਲਿੰਕ ਦੇ ਦੂੰ, ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ, ਉਹ ਤੋਂ ਸੁਣ ਲਿਓ। ਤੇ ਬਾਕੀ ਆ ਪਿੱਛੇ ਲਾਤੀ ਇੱਕ, ਛੱਡ ਪਰੇ ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ, ਇਹਦੇ ਵਿੱਚ ਉਹ ਲਿਖਿਆ ਨਹੀਂ ਹੋਇਆ, ਛੱਡ ਪਰੇ ਸਾਡਾ ਜੀ ਨਹੀਂ ਲੱਗਣਾ।